ਤੁਸੀਂ ਵੇਖ ਰਹੇ ਹੋ Liberal TV MuddaAjjDa programme, ਤੁਹਾਡਾ ਸਵਾਗਤ ਹੈ ਜੀ। ਮੁੱਦਾ ਤਾਂ ਵੱਡਾ Punjab ਦੇ ਵਿੱਚ ਇਹੀ ਹੈ ਕਿ Akali Dal ਦਾ ਕੀ ਬਣੂਗਾ। Akali Dal ਦਾ ਸੰਕਟ ਬਹੁਤ ਪਰਤੀ ਹੈ ਤੇ ਉਹਦੇ ਵਿੱਚੋਂ ਉਸ ਦੀ ਕਿਸੇ ਪਰਤ ਚੋਂ ਕੋਈ ਹੱਲ ਲੱਭਦਾ ਕਿ ਨਹੀਂ ਲੱਭਦਾ। ਪਰ ਅੱਜ ਦੀ ਵੱਡੀ ਖਬਰ ਇਹ ਆ ਰਹੀ ਹੈ ਕਿ ਭਾਈ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਉਹ ਜਿਹੜਾ ਮਾਈਕਰੋਸਾਫਟ ਸਰਵਰ ਖਰਾਬ ਹੋਇਆ, ਉਹਨੇ ਤਰਥੱਲੀ ਮਚਾਤੀ। ਮਾਈਕਰੋਸਾਫਟ ਸਰਵਰ ਦੀ ਖਰਾਬੀ ਦੇ ਕਾਰਨ ਦੁਨੀਆ ਭਰ ਦੇ ਵਿੱਚ ਏਅਰਲਾਈਨਜ਼, ਬੈਂਕਿੰਗ, ਟੈਲੀਵਿਜ਼ਨ ਹੈ, ਟੈਲੀਕਾਸਟ ਤੇ ਆ ਜਿਹੜਾ ਸ਼ੇਅਰ ਮਾਰਕੀਟ ਵਗੈਰਾ ਸਾਰਾ ਕੁਝ ਪ੍ਰਭਾਵਿਤ ਹੋ ਗਿਆ। ਦਰਜਨ ਦੇ ਕਰੀਬ ਮੁਲਕਾਂ ਦੇ ਵਿੱਚ ਸਾਰਾ ਕੁਝ ਪ੍ਰਭਾਵਿਤ ਹੋ ਗਿਆ ਤੇ ਦਰਜਨ ਸੇਵਾਵਾਂ ਪ੍ਰਭਾਵਿਤ ਹੋ ਗਈਆਂ, ਜਿਨ੍ਹਾਂ ਦੇ ਵਿੱਚ ਭਾਰਤ ਮੁਲਕ ਦੇ ਵਿੱਚ, ਅਮਰੀਕਾ ਦੇ ਵਿੱਚ, ਬ੍ਰਿਟੇਨ ਦੇ ਵਿੱਚ, ਸਿੰਗਾਪੁਰ ਦੇ ਵਿੱਚ, ਫਰਾਂਸ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਤੇ ਪ੍ਰਭਾਵਿਤ। ਏਅਰਪੋਰਟ ਦੇ ਉੱਤੇ ਸਾਰਾ ਕੁਝ, ਕਿੰਨੇ ਹੀ ਮੁਲਕਾਂ ਦੀ ਏਅਰਪੋਰਟ ਲਾਈਨ ਦੇ ਉੱਤੇ ਹੈ ਚੈੱਕ ਇਨ, ਚੈੱਕ ਆਊਟ, ਸਾਰਾ ਕੁਝ, ਟਿਕਟਾਂ ਜੇ ਉਹ ਸਾਰਾ ਕੁਝ ਪ੍ਰਭਾਵਿਤ ਹੈ, ਹੈ ਨਾ। ਤੇ ਉਧਰ ਟੀਵੀ ਚੈਨਲਸ ਦੇ ਕੰਮਕਾਰ ਪ੍ਰਭਾਵਿਤ ਹੋ ਗਏ, ਬੈਂਕਿੰਗ ਦਾ ਸਿਸਟਮ ਪ੍ਰਭਾਵਿਤ ਹੋ ਕੇ ਰਹਿ ਗਿਆ, ਸਟਾਕ ਮਾਰਕੀਟ ਦਾ ਸਾਰਾ ਕੁਝ ਪ੍ਰਭਾਵਿਤ ਹੋ ਕੇ ਰਹਿ ਗਿਆ, ਰੇਲਵੇ, ਸੋ ਇਹ ਕਾਫੀ ਕੁਝ ਪ੍ਰਭਾਵਿਤ ਹੋਇਆ। ਤੇ ਬੇਸ਼ੱਕ ਮਾਈਕਰੋਸਾਫਟ ਨੇ ਦਾਅਵਾ ਕੀਤਾ ਕਿ ਅਸੀਂ ਸਮੱਸਿਆ ਫੜ ਲਈ ਆ, ਹੈਂ ਮਾਈਕਰੋਸਾਫਟ ਤਿੰਨ ਸੌ ਪੈਂਹਠ ਸਰਵਿਸ ਦੇ ਵਿੱਚ ਪਰੇਸ਼ਾਨੀ ਆਈ ਆ, ਉਹ ਕਹਿੰਦੇ ਸਾਨੂੰ ਸਮੱਸਿਆ ਦਾ ਪਤਾ ਲੱਗ ਗਿਆ ਤੇ ਅਸੀਂ ਉਹਦੇ ਹੱਲ ਵੱਲ ਵਧ ਰਹੇ ਹਾਂ। ਪਰ ਇੱਕ ਵਾਰ ਤਰਥੱਲੀ ਮਚ ਗਈ ਪੂਰੀ ਦੁਨੀਆ ਦੇ ਵਿੱਚ, ਖਾਸ ਕਰ ਦਰਜਨਾਂ ਮੁਲਕਾਂ ਦੇ ਵਿੱਚ, ਤੇ ਉਹਨਾਂ ਦੀਆਂ ਆਹ ਸੇਵਾਵਾਂ ਪ੍ਰਭਾਵਿਤ ਹੋਈਆਂ। ਪਰ ਅੱਜ ਆਪਾਂ ਗੱਲ ਕਰੀਏ Akali Dal ਦੇ ਮਹਾਂ ਸੰਕਟ ਦੀ। Shromniakalidal ਦਾ ਮਹਾਂ ਸੰਕਟ ਜਿਹੜਾ ਇਹ ਸਵਾਲ ਪੈਦਾ ਕਰਦਾ ਕਿ ਕੀ Punjab ਨੂੰ Akali Dal ਦੀ ਲੋੜ ਹੈ ਜਾਂ ਬਿਲਕੁਲ Punjab ਨੂੰ Shromniakalidal ਦੀ ਲੋੜ ਹੈ। ਸੋ ਇਹ ਸਾਰੇ ਸਵਾਲਾਂ ਦੇ ਵਿੱਚੋਂ ਸਥਿਤੀ ਕੀ ਹੈ, ਕਿਸ ਥਾਂ ਤੇ ਖੜਾ Akali Dal, ਕੀ ਹੋ ਰਿਹਾ, ਕਿਉਂ ਹੋਇਆ ਤੇ ਅੱਗੇ ਕੀ ਹੋਣਾ ਚਾਹੀਦਾ। ਸਵਰਾਜ ਵੀਰ ਹੋਰੀ, ਡਾਕਟਰ ਸਵਰਾਜ ਵੀਰ ਹੋਰੀ ਪੰਜਾਬੀ ਟ੍ਰਿਬਿਊਨ ਦੇ ਸੰਪਾਦਕ ਰਹੇ ਨੇ। ਉਹਨਾਂ ਦਾ ਇੱਕ ਬਹੁਤ ਵਿਸਥਾਰਤ ਵੱਡਾ ਲੇਖ, ਉਹਦੇ ਵਿੱਚੋਂ ਮੈਂ ਕੁਝ ਮੋਟੇ ਅੰਸ਼ ਜਿਹੜੇ ਇਹ ਸਾਰੇ ਸਵਾਲ Shromniakalidal ਦਾ ਮਹਾਸੰਕਟ ਇਹਦੇ ਜਵਾਬ ਦਿੰਦਾ, ਮੈਂ ਤੁਹਾਡੇ ਮੂਹਰੇ ਰੱਖ ਰਿਹਾ। ਕਿੰਨੇ ਹੀ ਸਵਾਲਾਂ ਦੇ ਜਵਾਬ ਸਾਨੂੰ ਇਹਦੇ ਵਿੱਚੋਂ ਲੱਭਣੇ ਆ ਕਿ Akali Dal ਦਾ ਸੰਕਟ ਹੈ ਕੀ ਤੇ ਇਹਦੇ ਪਿੱਛੇ ਸਥਿਤੀ ਕੀ।